ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। भारत माता की जय। भारत माता की जय।
Aam Aadmi party ਦੇ 3 ਸਾਲ ਪੂਰੇ ਹੋਣ ਤੋਂ ਬਾਅਦ ਅੱਜ ਭਾਜਪਾ ਆਗੂਆਂ ਵੱਲੋਂ ਕੁਰਾਲੀ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਣ। ਇਹ ਕੁਰਾਲੀ ਦੇ ਵਿੱਚ ਭਾਜਪਾ ਦੇ ਵਰਕਰ ਪ੍ਰਦਰਸ਼ਨ ਕਰ ਰਹੇ ਨੇ ਅਤੇ Aam Aadmi party ਦੀ ਜੋ ਨੀਤੀਆਂ ਨੇ, ਉਹਨਾਂ ਦਾ ਖੁਲਾਸਾ ਵੀ ਕਰ ਰਹੇ ਨੇ ਅਤੇ ਇਹਨਾਂ ਆਗੂਆਂ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕੀ ਕੀ ਕਹਿਣਾ ਚਾਹੁੰਦੇ ਆ ਇਹ, ਤੇ ਫਿਲਹਾਲ ਜੋ ਪ੍ਰਦਰਸ਼ਨ ਕਰ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਆਪਣਾ ਨਾਮ, ਡੈਜ਼ਿਗਨੇਸ਼ਨ ਤੇ ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਡਿਮਾਂਡ, ਕੀ ਕਹਿਣਾ ਚਾਹੁੰਦੇ ਹੋ?
ਸੁਖਵਿੰਦਰ ਸਿੰਘ ਗੋਲਡੀ, ਕੈਸ਼ੀਅਰ ਪੰਜਾਬ ਬੀਜੇਪੀ, ਤੇ ਮੇਰੇ ਨਾਲ ਸਾਡੇ ਪ੍ਰਦੇਸ਼ ਦੇ ਸੈਕਟਰੀ ਭਾਨੂ ਜੀ, ਸਾਡੇ ਜ਼ਿਲ੍ਹੇ ਦੇ ਮਹਾਮੰਤਰੀ ਔਜਲਾ ਸਾਹਿਬ, ਇਸ ਮੰਡਲ ਦੇ ਮੰਡਲ ਪ੍ਰਧਾਨ ਅਭਿਸ਼ੇਕ ਗੁਪਤਾ ਜੀ ਤੇ ਸਾਰੇ ਹੀ ਕੁਰਾਲੀ ਦੀ ਜਿਹੜੀ ਮੰਡਲ ਦੀ ਟੀਮ ਹੈ। ਅੱਜ ਅਸੀਂ ਇਕੱਠੇ ਹੋ ਕੇ ਪੂਰੇ ਪੰਜਾਬ ਦੇ ਵਿੱਚ ਹਰੇਕ ਮੰਡਲ ਦੇ ਉੱਤੇ ਜਿਹੜੀ ਆਪ ਦਾ ਦੀ ਸਰਕਾਰ ਪਿਛਲੇ 3 ਸਾਲ ਪਹਿਲਾਂ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੇ ਬਹੁਤ ਹੀ ਆਸ ਤੇ ਉਮੀਦ ਦੇ ਨਾਲ ਇਹਨਾਂ ਨੂੰ ਬੜੇ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਇੱਥੇ ਇਹਨਾਂ ਦੀ ਸਰਕਾਰ ਬਣਾਈ ਸੀ। ਪੰਜਾਬ ਦੇ ਲੋਕਾਂ ਨੂੰ ਵੀ, ਸਾਨੂੰ ਸਾਰਿਆਂ ਨੂੰ ਇਹ ਲੱਗਦਾ ਸੀ ਵੀ ਇਹ ਸਰਕਾਰ ਆ ਕੇ ਪਤਾ ਨਹੀਂ ਪੰਜਾਬ ਦੇ ਜਿਹੜੇ ਕਰਜ਼ੇ ਸੀ, ਪੰਜਾਬ ਦਾ ਇਹ ਵਾਅਦੇ ਕਰਦੇ ਸੀ, ਪੰਜਾਬ ਦੇ ਵਿੱਚ ਜਿਹੜਾ ਭੂ ਮਾਫੀਆ, ਪੰਜਾਬ ਦੇ ਵਿੱਚ ਰੇਤ ਮਾਫੀਆ, ਪੰਜਾਬ ਦੇ ਵਿੱਚ ਡਰੱਗਸ the law and order ਦੀ ਸਥਿਤੀ ਨੂੰ ਅਸੀਂ ਆਂਦੇ ਹੀ ਚੁਟਕੀਆਂ ਮਾਰ ਕੇ ਹੱਲ ਕਰ ਦਾਂਗੇ। ਪੰਜਾਬ ਦੇ ਕਿਸਾਨ ਜਿਹੜੇ ਬਾਰਡਰਾਂ ਤੇ ਬੈਠੇ ਐ, ਉਹ ਕਹਿੰਦੇ ਸੀ ਅਸੀਂ ਸਰਕਾਰ ਬਣਾਉਂਦੇ ਹੀ ਇਹਨਾਂ ਨੂੰ ਐਮਐਸਪੀ ਦੇਵਾਂਗੇ ਸਾਰੀ ਫਸਲਾਂ ਤੇ। ਪਰ ਅੱਜ 3 ਸਾਲ ਦਾ ਆਪਣਾ ਇਹ ਬਣਾਉਂਦੇ ਫਿਰਦੇ ਆ। ਭਾਰਤੀ ਜਨਤਾ ਪਾਰਟੀ ਦੇ ਲੋਕ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ, ਭਗਵੰਤ ਮਾਨ, ਕੇਜਰੀਵਾਲ, ਜਿਹੜੀ ਤੁਸੀਂ ਵਾਅਦੇ ਕਰਕੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਠੱਗ ਕੇ ਕਿਹਾ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਇਆ ਹਰੇਕ ਭੈਣਾਂ ਨੂੰ ਦੇਵਾਂਗੇ, ਸ਼ਗਨ ਸਕੀਮ ਦੇਵਾਂਗੇ, ਹਰੇਕ ਕੱਚੇ ਘਰ ਨੂੰ ਪੱਕਾ ਬਣਾ ਕੇ ਦੇਵਾਂਗੇ, ਐਮਐਸਪੀ ਦੇਵਾਂਗੇ ਤੇ ਇੱਥੋਂ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਕਰਾਂਗੇ। ਅੱਜ ਪੰਜਾਬ ਦੇ ਵਿੱਚ ਤੁਸੀਂ ਰੋਜ਼ ਪੜ੍ਹਦੇ ਹੋ, ਅਖਬਾਰਾਂ 'ਚ ਸੁਣਦੇ ਹੋ ਕਿ ਹਰੇਕ ਬੱਚਾ, ਰੋਜ਼ ਦੋ ਤਿੰਨ ਬੱਚੇ ਡਰੱਗ ਦੀ ਭੇਟ ਚੜ੍ਹ ਰਹੇ ਹੈ। ਰੋਜ਼ ਲੋਕਾਂ ਨੂੰ ਫੋਨ ਆਉਂਦੇ ਆ ਮਾਫੀਆ ਦੇ ਕਿ ਸਾਨੂੰ ਪੈਸੇ ਦੇ ਜੇ ਪੰਜਾਬ 'ਚ ਰਹਿਣਾ ਹੈ, ਜੇ ਪੰਜਾਬ 'ਚ ਬਿਜ਼ਨਸ ਕਰਨਾ ਹੈ। ਇਹ ਹਾਲ ਲਾਅ ਐਂਡ ਆਰਡਰ ਦਾ ਹੋ ਗਿਆ। ਨਾ ਥਾਣਿਆਂ ਕਚਹਿਰੀਆਂ ਦੇ ਵਿੱਚ ਪੰਜਾਬ ਦੇ ਕਿਸੇ ਲੋਕ ਦੀ ਗੱਲ ਸੁਣੀ ਜਾ ਰਹੀ ਹੈ, ਨਾ ਹੀ ਕੋਈ ਡਿਵੈਲਪਮੈਂਟ ਹੋਈ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਾਈ ਇਹ ਕੇਜਰੀਵਾਲ ਦੀ ਸਰਕਾਰ ਜਿਹੜੀ ਸੁੱਤੀ ਪਈ ਹੈ, ਉਹਨੂੰ ਜਗਾਓ। 2 ਸਾਲ ਰਹਿ ਗਏ ਹੈ, ਪੰਜਾਬ ਦਾ ਬੇੜਾ ਗਰਕ ਕਰਨ ਲਈ ਲੱਗੇ ਹੋਏ ਨੇ। ਸੋ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਇਹ ਧਰਨਾ ਪ੍ਰਦਰਸ਼ਨ ਕਰਕੇ ਪੰਜਾਬ ਦੇ ਲੋਕਾਂ ਨੂੰ ਤੇ ਕੇਜਰੀਵਾਲ ਨੂੰ ਜਗਾਉਣਾ ਚਾਹੁੰਦੇ ਹਾਂ, ਭਗਵੰਤ ਮਾਨ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਬੁਰਾ ਹਾਲ ਨਾ ਕਰ। ਪੰਜਾਬ ਨੂੰ ਡਰੱਗਸ ਮੁਕਤ ਕਰਨ ਦਾ ਤੂੰ ਵਾਅਦਾ ਕੀਤਾ ਸੀ, ਲੇਡੀਜ਼ ਨੂੰ ਪੈਸੇ ਦੇਣੇ ਸੀ, ਉਹ ਜਗਾਉਣ ਲਈ ਅੱਜ ਸਾਰੇ ਅਸੀਂ ਇਕੱਠੇ ਹੋ ਕੇ ਪ੍ਰੋਟੈਸਟ ਕਰ ਰਹੇ ਹਾਂ।
ਤੁਸੀਂ ਡਰੱਗ ਦੀ ਗੱਲ ਕਰੀ ਹੈ, ਪਰ ਉਹ ਤਾਂ ਕਹਿ ਰਹੇ ਵੀ ਅਸੀਂ ਮਕਾਨ ਲੋਕਾਂ ਦੇ ਢਾਹ ਰਹੇ ਹਾਂ ਜੀ।
ਮਕਾਨ ਢਾਣ ਨਾਲ ਡਰੱਗਸ ਨਹੀਂ ਖਤਮ ਹੋਇਆ, ਲੋਕਾਂ ਦੇ ਬੱਚੇ ਮਰ ਰਹੇ ਹੈ। ਮਕਾਨ ਤਾਂ ਹੋ ਸਕਦਾ ਉਹਨਾਂ ਦੇ ਮਾਪੇ ਨੇ ਜਿਹੜੀ ਕਮਾਈ ਦੇ ਨਾਲ ਬਣਾਇਆ ਹੋਇਆ ਹੈ। ਕੋਈ ਕਾਨੂੰਨ ਦੀ ਵਿਵਸਥਾ ਇੱਥੇ ਹੈ ਨਹੀਂ। ਇਹ ਆਪੇ ਕਾਨੂੰਨ, ਆਪੇ ਜੱਜ ਬਣ ਗਿਆ, ਆਪੇ ਹੀ ਇਹ ਸਿਪਾਹੀ ਬਣ ਗਿਆ। ਸੋ ਪਹਿਲਾਂ ਚੈੱਕ ਕਰਨਾ ਚਾਹੀਦਾ ਕਿ ਵਾਕਈ ਇਹ ਇੱਥੇ ਡਰੱਗ ਮਨੀ ਲੱਗੀ ਹੋਈ ਹੈ ਤੇ ਮਕਾਨ ਢਾਣ ਦੀ ਗੱਲ ਵੀ ਹੈ, ਪਰ ਇਹਨੂੰ ਡਰੱਗ ਤੋਂ ਮੁਕਤ ਵੀ ਕਰੇ।
ਰਿਹਾ ਹੱਥਾਂ ਦੇ ਵਿੱਚ ਬੈਨਰ ਲੈ ਕੇ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜੀ, ਕੀ ਕਹੋਗੇ?
ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਵੀ ਜਿੱਥੇ ਆਪ ਸਰਕਾਰ ਦੇ 3 ਸਾਲ ਹੋਏ ਨੇ, ਉੱਥੇ ਹੀ ਮੈਨੂੰ ਲੱਗਦਾ ਹੈ ਵੀ ਪੰਜਾਬ ਦੇ ਬਰਬਾਦੀ 'ਚ ਉਹਨਾਂ ਦਾ ਸਭ ਤੋਂ ਬੜਾ ਰੋਲ ਰਿਹਾ ਹੈ ਔਰ 3 ਸਾਲ ਉਹਨਾਂ ਨੇ ਪੰਜਾਬ ਨੂੰ ਪਿੱਛੇ ਦੇ ਵੱਲ ਧੱਕਿਆ ਹੈ, ਜਿਹਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਸ਼ਹਿਰ, ਹਰ ਇੱਕ ਨੁੱਕੜ, ਹਰ ਇੱਕ ਗਲੀ ਤੇ ਹਰ ਇੱਕ ਜ਼ਿਲ੍ਹਾ ਪੱਧਰ ਇਹ ਕਾਰਜਕ੍ਰਮ ਨੂੰ ਰੱਖਿਆ ਹੈ, ਜਿੱਥੇ ਆਪ ਸਰਕਾਰ ਦੀ ਆਲੋਚਨਾ ਦਾ ਇਹ ਕਾਰਜਕ੍ਰਮ ਬਣਾਇਆ ਗਿਆ ਕਾਲੀਆਂ ਪੱਟੀਆਂ ਬੰਨ੍ਹ ਕੇ, ਜਿਸ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ 'ਚ ਪ੍ਰੋਗਰਾਮ ਹੋਇਆ। ਸਵੇਰੇ ਮੈਂ ਮਲੇਰਕੋਟਲੇ ਸੀ, ਮਲੇਰਕੋਟਲੇ ਦੇ ਵਿੱਚ ਇੱਕ ਕਾਰਜਕ੍ਰਮ 'ਚ ਸ਼ਾਮਲ ਹੋਇਆ ਤੇ ਮੁੜ ਮੈਂ ਵਾਪਸ ਕੁਰਾਲੀ 'ਚ ਆਇਆ ਤਾਂ ਇਸ ਕਾਰਜਕ੍ਰਮ ਦੇ ਵਿੱਚ ਇੱਕ ਉਤਸ਼ਾਹ ਦੇਖਿਆ ਮੈਂ। ਨਾਕਾਮੀਆਂ ਜਿਹੜੀਆਂ ਆਪ ਸਰਕਾਰ ਨੇ ਕੀਤੀਆਂ ਹੋਈਆਂ, ਉਹਨਾਂ ਦੀ ਨਾਕਾਮੀਆਂ ਨੂੰ ਦਿਖਾਉਣ ਵਾਸਤੇ ਅੱਜ ਸਾਡੇ ਪ੍ਰਦੇਸ਼ ਦੇ ਵਿੱਚ ਮੇਰੇ ਸਹਿਯੋਗੀ, ਮੇਰੇ ਨਾਲ ਟੀਮ ਦੇ ਵਿੱਚ ਕੰਮ ਕਰਦੇ ਹੋਏ ਸਾਡੇ ਕੋ ਕੈਸ਼ੀਅਰ ਗੋਲਡੀ ਜੀ, ਜ਼ਿਲ੍ਹੇ ਦੇ ਮਹਾਮੰਤਰੀ ਔਜਲਾ ਜੀ ਔਰ ਜਿਨ੍ਹਾਂ ਦੇ ਮੰਡਲ ਦੀ ਰਹਿਨੁਮਾਈ ਹੇਠ ਕਾਰਜਕ੍ਰਮ ਹੋਇਆ ਹੈ ਜੀ ਅਭਿਸ਼ੇਕ ਜੀ, ਮੈਂ ਇੱਕ ਉਤਸ਼ਾਹ ਦੇਖਿਆ, ਖਾਸ ਕਰ ਤੀਵੀਆਂ 'ਚ ਦੇਖਿਆ, ਲੇਡੀਜ਼ 'ਚ ਦੇਖਿਆ ਵੀ ਉਹ ਬੋਲਦੇ ਨੇ ਵੀ ਸਾਡਾ 1-1 ਹਜ਼ਾਰ ਰੁਪਈਆ ਕਿੱਥੇ ਹੈ। ਉਹ ਅੱਜ ਮੰਗਦੇ ਹੈ ਵੀ 1-1 ਹਜ਼ਾਰ ਰੁਪਇਆ ਅੱਜ 36,000 ਰੁਪਇਆ ਹੋ ਗਿਆ ਹੈ। 36 ਮਹੀਨਿਆਂ ਦਾ ਵਾਅਦਾ ਕਰਕੇ ਜਿਹੜੀ ਸਰਕਾਰ ਮੁੱਕਰੀ, ਅੱਜ 36 ਮਹੀਨੇ ਹੋ ਗਏ ਆ ਤੇ 36,000 ਰੁਪਇਆ ਅੱਜ ਮੇਰੀਆਂ ਮਾਤਾਵਾਂ ਭੈਣਾਂ ਦੇਖਦੀਆਂ ਨੇ। ਜੇ ਅੱਜ ਗੱਲ ਕਰਦੇ ਆ ਪੰਜਾਬ ਦੀ, ਤਾਂ ਪੰਜਾਬ ਨੂੰ ਬਰਬਾਦੀ ਦੀ ਓਰ ਧੱਕਿਆ ਜਾ ਰਿਹਾ ਹੈ, ਪੰਜਾਬ ਨੂੰ ਨਸ਼ੇ ਦੇ ਓਰ ਧੱਕਿਆ ਜਾ ਰਿਹਾ ਹੈ। ਪੰਜਾਬ ਨੂੰ ਕਹਿੰਦੇ ਆ ਵੀ ਉਹ ਸੁਣਿਆ ਤੁਸੀਂ ਨੇ, ਪਹਿਲਾਂ ਕਹਿੰਦੇ ਤੇ ਵੀ ਕਾਂਗਰਸ ਦੀ ਸਰਕਾਰ ਆਈ ਭਾਈ, ਬਜਰੀ ਖਾ ਲਿਆ, ਰੇਤਾ ਖਾ ਲਿਆ। ਮੈਂ ਕਹਿੰਦਾ ਇਹਨਾਂ ਨੇ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਛੱਡੀ ਨਹੀਂ ਜੋ ਨਾ ਖਾਇਆ ਹੋਵੇ। ਪੰਜਾਬ ਦਾ ਅੱਜ ਇੰਨਾ ਮਾੜਾ ਹਾਲ ਹੈ ਵੀ ਪੰਜਾਬ ਦੇ ਲੋਕ ਤਰਸ ਗਏ ਹੈ ਵੀ ਇਹੋ ਜਿਹੀ ਨਿਕੰਮੀ ਸਰਕਾਰ ਨੂੰ ਜਿੱਥੇ ਅਸੀਂ ਵੋਟਾਂ ਪਾਈਆਂ।
ਜੀ ਭਾਨੂ ਜੀ, ਪੰਜਾਬ ਸਰਕਾਰ ਦੇ ਜਿੰਨੇ ਵੀ ਲੀਡਰ ਹੈ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਰਹੇ ਹਾਂ। ਭਾਵੇਂ ਨਸ਼ੇ ਦੀ ਗੱਲ ਕਰੀਏ, ਵੱਡੀ ਵੱਡੀ ਕਾਰਵਾਈਆਂ ਚੱਲ ਰਹੀਆਂ ਹੈ, ਨਸ਼ਾ ਵੇਚਣ ਵਾਲਿਆਂ ਦੇ ਘਰ ਤੱਕ ਢਾਏ ਜਾ ਰਹੇ ਆ, ਉਸ ਦੇ ਨਾਲ ਹੀ ਗੈਂਗਸਟਰਵਾਦ ਹੈ, ਕਹਿੰਦੇ ਉਹ ਪਿਛਲੀਆਂ ਸਰਕਾਰਾਂ ਵੱਲੋਂ ਪੈਦਾ ਕੀਤਾ ਗਿਆ, ਅਸੀਂ ਤਾਂ ਖਤਮ ਕਰ ਰਹੇ ਹਾਂ। ਸੋ ਉਹ ਕਹਿੰਦੇ ਵੀ ਅਸੀਂ ਤਾਂ ਜਿੰਨੀ ਵੀ ਕਾਰਵਾਈ ਕਰ ਰਹੇ ਹਾਂ, ਚਾਹੇ ਭ੍ਰਿਸ਼ਟਾਚਾਰ ਦੇ ਖਿਲਾਫ ਹੋਊਗੀ, ਵੀ ਸਖਤ ਕਾਰਵਾਈ ਕਰ ਰਹੇ ਹਾਂ। ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦਾ ਬੇੜਾ ਗਰਕ ਹੋ ਗਿਆ ਜੀ।
ਮੈਂ ਤਾਂ ਤੁਹਾਨੂੰ ਦੱਸਣਾ ਚਾਹੂੰਗਾ, ਰੰਗਲਾ ਪੰਜਾਬ ਜਿਹੜਾ ਬਣਾਉਣ ਦੀ ਗੱਲ ਕਰਦੀ ਹੈ ਪਾਰਟੀ, ਰੰਗਲਾ ਪੰਜਾਬ ਬਣਾਇਆ ਕਿਹਨੇ? ਸੀਐਮ ਭਗਵੰਤ ਮਾਨ ਨੇ, ਉਹਦੇ ਘਰ ਰੰਗਲਾ ਪੰਜਾਬ ਬਣਿਆ, ਆਪਣਾ ਵਿਆਹ ਕੀਤਾ। ਉਰੇ ਦੀ ਵਿਧਾਇਕ ਤੇ ਮੰਤਰੀ ਰਹੀ, ਉਹਨੇ ਰੰਗਲਾ ਪੰਜਾਬ ਬਣਾਇਆ, ਉਹਨੇ ਆਪਣਾ ਵਿਆਹ ਕਰਾਇਆ।
ਤੁਸੀਂ ਆਹ ਨਾਲ ਵਾਲਾ ਦੇਖਿਓ, ਆਨੰਦਪੁਰ ਜਾਇਓ ਤੁਸੀਂ, ਉਹਨੇ ਵਿਆਹ ਕੀਤਾ, ਉਹਨੇ ਰੰਗਲਾ ਪੰਜਾਬ ਬਣਾਇਆ। ਮੈਂ ਪੁੱਛੂੰਗਾ ਵੀ ਜਿਹੜੀ ਉਹ ਗੱਲ ਕਰਦੇ ਆ ਵੀ ਅਸੀਂ ਕਾਰਵਾਈ ਕਰਦੇ ਆ, ਦੱਸੋ ਮੈਨੂੰ, ਕੁਰਾਲੀ ਦੇ ਵਿੱਚ ਇਹ ਗੱਲ ਕਰਦੇ ਆ, ਕਿੰਨਾ ਨਸ਼ਾ ਕੁਰਾਲੀ 'ਚ ਵਿਕ ਰਿਹਾ ਹੈ ਤੇ ਉਸ ਨਸ਼ੇ ਨੂੰ ਲੈ ਕੇ ਕਿਆ ਤੁਹਾਨੂੰ ਲੱਗਦਾ ਹੈ ਵੀ ਆਪ ਪਾਰਟੀ ਨੇ ਕੋਈ ਸਖਤ ਕਦਮ ਚੱਕੇ ਨੇ? ਕਿਆ ਤੁਹਾਨੂੰ ਲੱਗਦਾ ਹੈ ਜਿਹੜਾ ਇੱਕ ਸੀਐਮ ਭਗਵੰਤ ਮਾਨ ਆਪ ਨਸ਼ੇ 'ਚ ਰਹਿੰਦਾ ਹੈ, ਉਹ ਪੰਜਾਬ 'ਚ ਕਿਆ ਨਸ਼ਾ ਖਤਮ ਕਰ ਦੇਗਾ? ਤਾਂ ਬੜਾ ਸੋਚ ਸਮਝ ਕੇ ਇਹ ਤੁਸੀਂ ਵੀ ਖਾਸ ਕਰਕੇ ਸਾਡੇ ਨਾਲ ਨਾਲ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਮੀਡੀਆ ਦੀ ਵੀ ਜ਼ਿੰਮੇਵਾਰੀ ਹੈ ਵੀ ਇਸ ਗੱਲਾਂ ਨੂੰ, ਇਸ ਤੱਤਾਂ ਨੂੰ ਅੱਗੇ ਲੈ ਕੇ ਆਵੇ। ਮੈਨੂੰ ਨਹੀਂ ਲੱਗਦਾ ਉਹਨਾਂ ਨੇ ਪੰਜਾਬ ਦੇ ਵਿੱਚ ਮਾਫੀਆ ਖਤਮ ਕੀਤਾ ਹੈ, ਉਹਨਾਂ ਨੇ ਪੰਜਾਬ 'ਚ ਮਾਫੀਆ ਵਧਾਇਆ ਹੈ, ਚਾਹੇ ਉਹ ਡਰੱਗਸ ਰਾਹੀਂ ਹੋਣ, ਚਾਹੇ ਉਹ ਬੀਬੀਆਂ ਨੂੰ ਨਾ 36,000 ਰੁਪਇਆ ਦੇਣ ਦੇ ਕਾਰਨ ਹੋਵੇ, ਚਾਹੇ ਸਾਡੀ ਰੇਤੇ ਦੀ ਗੱਲ ਹੋਵੇ, ਬਜਰੀ ਦੀ ਗੱਲ ਹੋਵੇ।
1000 ਰੁਪਏ ਦੀ ਗੱਲ ਕਹੀ ਜਾ ਰਹੀ ਹੈ। ਵਾਅਦੇ ਤਾਂ ਜਿਹੜੇ ਵੱਡੇ ਵੱਡੇ ਹਰ ਇੱਕ ਪਾਰਟੀਆਂ ਵੱਲੋਂ ਕੀਤੇ ਜਾਂਦੇ ਆ। ਬੀਜੇਪੀ ਸਰਕਾਰ ਵੱਲੋਂ ਵੀ ਜਿਹੜੇ ਵਾਅਦੇ ਕੀਤੇ ਗਏ ਸੀ ਕਿ 15 ਲੱਖ ਰੁਪਏ ਜਿਹੜੇ ਹਰ ਇੱਕ ਦੇ ਖਾਤੇ 'ਚ ਪਾਏ ਜਾਣਗੇ, ਲੱਗਦਾ ਹੈ ਕਿ ਸਿਰਫ ਚੋਣਾਂ ਜਿੱਤਣ ਤੱਕ ਹੀ ਸੀਮਿਤ ਰਹਿ ਗਏ ਜੀ?
ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੀ ਤੁਸੀਂ ਅੱਜ ਪ੍ਰਸ਼ਨ ਚੱਕਿਆ 15 ਲੱਖ ਦਾ, ਇਹ ਬਹੁਤ ਵਧੀਆ ਪ੍ਰਸ਼ਨ ਚੱਕਿਆ ਹੈ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਤੇ ਤੁਹਾਨੂੰ ਕਹਾਂਗਾ ਵੀ ਕਦੀ ਤੁਸੀਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇੰਟਰਵਿਊ ਵੀ ਸੁਣਿਓ ਤੇ ਉਹਨਾਂ ਦਾ ਪੜ੍ਹਿਓ। ਉਹਨਾਂ ਨੇ ਕਿਹਾ ਤਾਂ ਵੀ ਅੱਜ ਇੰਡੀਆ ਵਿੱਚੋਂ ਇੰਨਾ ਪੈਸਾ ਬਾਹਰ ਗਿਆ ਹੈ, ਜੇ ਉਸ ਪੈਸੇ ਨੂੰ ਤੁਸੀਂ ਇੰਡੀਆ ਦੇ ਵਿੱਚ ਲੈ ਆਉਂਦੇ ਆ ਤਾਂ 15-15 ਲੱਖ ਰੁਪਇਆ ਸਭ ਦੇ ਖਾਤੇ 'ਚ ਮਿਲੇਗਾ, ਜਿਹਨੂੰ ਦੂਈਆਂ ਸਰਕਾਰਾਂ ਤੋੜ ਮਰੋੜ ਕੇ ਪੇਸ਼ ਕਰਦੀਆਂ ਨੇ। ਜੇ ਗੱਲ ਕਰਦੇ ਆ ਤੁਸੀਂ ਭਾਜਪਾ ਸਰਕਾਰ ਦੀ, ਤੁਸੀਂ ਕਿਤੇ ਵੀ ਦੇਖ ਲਿਓ, ਜਿੱਥੇ ਸਾਡੀ ਸਰਕਾਰ ਬਣਦੀ ਹੈ ਫਿਰ ਪਹਿਲੀ, ਦੂਈ, ਤੀ, ਚੌਥੀ, ਪੰਜਵੀਂ, ਜੇ ਪੰਜਵੀਂ ਵਾਰ ਵੀ ਉੱਥੇ ਸਰਕਾਰ ਸਾਡੀ ਉਹ ਬਣਦੀ ਹੈ, ਉਹ ਵਾਅਦਿਆਂ ਤੇ ਉੱਤੇ ਆਈ ਹੋਈ ਸਰਕਾਰ ਹੈ, ਚਾਹੇ ਕੇਂਦਰ ਦੀ ਗੱਲ ਕਰਿਓ, ਚਾਹੇ ਕਿਸੇ ਸਟੇਟ ਦੀ ਗੱਲ ਕਰਿਓ।
Thank you.
ਸਾਹਿਬ, ਅੱਜ ਪ੍ਰੋਟੈਸਟ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਭਾਰਤੀ ਜਨਤਾ ਪਾਰਟੀ ਮੰਡਲ ਕੁਰਾਲੀ ਵੱਲੋਂ ਇਹ ਪ੍ਰੋਟੈਸਟ ਕੀਤਾ ਗਿਆ ਹੈ, ਇਹ ਪੰਜਾਬ ਸਰਕਾਰ ਜੋ ਪਿਛਲੇ 3 ਸਾਲਾਂ ਤੋਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਆ ਰਹੀ ਹੈ, ਇਸਨੇ ਪੰਜਾਬ ਨੂੰ ਜੋ ਵਾਅਦੇ ਕੀਤੇ ਸੀ ਉਹਨਾਂ ਤੋਂ ਪਿੱਛੇ ਹਟ ਗਈ ਹੈ ਇਹ ਸਰਕਾਰ। ਸਾਡੀਆਂ ਭੈਣਾਂ ਨੂੰ 1000 ਰੁਪਇਆ ਪਰ ਮੰਥ ਦੇਣ ਦਾ ਜੋ ਵਾਅਦਾ ਕੀਤਾ ਸੀ ਉਸ ਤੋਂ ਪਿੱਛੇ ਹਟ ਗਈ ਤੇ ਪੰਜਾਬ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਕਿ ਪੰਜਾਬ ਨੂੰ ਅਸੀਂ 2 ਹਫ਼ਤਿਆਂ ਦੇ ਵਿੱਚ, 3 ਹਫ਼ਤਿਆਂ ਦੇ ਵਿੱਚ ਨਸ਼ਿਆਂ ਤੋਂ ਮੁਕਤ ਕਰ ਦੇਵਾਂਗੇ, ਉਹ ਵਾਅਦੇ ਤੋਂ ਮੁੱਕਰ ਗਈ। ਤੇ ਤੀਸਰਾ ਵਾਅਦਾ ਸੀ ਕਿ ਅਸੀਂ ਪੰਜਾਬ ਨੂੰ ਭ੍ਰਸ਼ਟਾਚਾਰ ਮੁਕਤ ਸਟੇਟ ਬਣਾਵਾਂਗੇ। ਭ੍ਰਸ਼ਟਾਚਾਰ ਪਹਿਲਾਂ ਨਾਲੋਂ 10 ਗੁਣਾ ਤਰੱਕੀ ਕਰ ਗਿਆ। ਇਹ ਪੰਜਾਬ ਸਰਕਾਰ ਦੀਆਂ ਉਪਲਬਧੀਆਂ ਨੇ। ਤੇ ਪੰਜਾਬ ਸਰਕਾਰ ਨੇ ਤੀਸਰਾ ਚੌਥਾ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਪੰਜਾਬ ਨੂੰ ਰੰਗਲਾ ਪੰਜਾਬ ਤਾਂ ਕੀ ਬਣਾਉਣਾ ਸੀ, ਪੰਜਾਬ ਦੇ ਸਾਰੇ ਸੱਤੋਂ ਰੰਗ ਇਹਨਾਂ ਨੇ ਛੀਨ ਲਈਏ ਤੇ ਹੁਣ ਸਿਰਫ ਚਿੱਟਾ ਵਿਕਦਾ ਪੰਜਾਬ ਦੇ ਵਿੱਚ, ਪੰਜਾਬ ਦਾ ਰੰਗ ਚਿੱਟਾ ਹੋ ਗਿਆ।
ਚਿੱਟਾ ਹਰ ਜਗ੍ਹਾ ਅਵੇਲੇਬਲ ਹੈ। ਪੰਜਾਬ ਦੇ ਹਰ ਸ਼ਹਿਰ ਦੇ ਵਿੱਚ, ਹਰ ਕਸਬੇ ਦੇ ਵਿੱਚ, ਪਿੰਡਾਂ ਦੇ ਵਿੱਚ, ਹਰ ਗਲੀ ਮੁਹੱਲੇ ਦੇ ਵਿੱਚ ਚਿੱਟਾ ਸ਼ਰੇਆਮ ਵਿਕ ਰਿਹਾ ਹੈ। ਜੋ ਪੰਜਾਬ ਸਰਕਾਰ ਨੇ ਚਿੱਟੇ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੈ, ਉਹ ਸਿਰਫ ਛੋਟੇ ਵਪਾਰੀਆਂ ਦੇ ਆਲੇ ਦੁਆਲੇ ਘੁੰਮਦੀ ਹੈ। ਬੜੀਆਂ ਮਗਰ ਮੱਛਲੀਆਂ, ਬੜੇ ਮਗਰਮੱਛ ਅਜੇ ਵੀ ਉਸ ਅਭਿਆਨ ਤੋਂ ਬਾਹਰ ਬੈਠੇ ਨੇ, ਜਿਹੜੇ ਪੰਜਾਬ ਨੂੰ ਨਸ਼ਾ ਸਪਲਾਈ ਕਰਦੇ ਨੇ। ਸਾਡੀ ਪੰਜਾਬ ਸਰਕਾਰ ਨੂੰ ਇਹੀ ਅਪੀਲ ਹੈ ਕਿ ਪਹਿਲਾਂ ਬੜੇ ਮਗਰਮੱਛਾਂ ਨੂੰ ਪਕੜੋ, ਫਿਰ ਛੋਟਿਆਂ ਦੇ ਵੱਲ ਜਾਓ। ਇਸ ਕਰਕੇ ਪੰਜਾਬ ਸਰਕਾਰ ਨੂੰ ਜਗਾਉਣ ਵਾਸਤੇ ਸਾਡੀ ਭਾਰਤੀ ਜਨਤਾ ਪਾਰਟੀ ਇਸ ਮੁਹਿੰਮ ਨੂੰ ਅੱਗੇ ਚਲਾ ਰਹੀ ਹੈ ਤੇ ਉਹ ਜੋ 3 ਸਾਲ ਦੇ ਵਾਅਦੇ ਨੇ ਪੰਜਾਬ ਸਰਕਾਰ ਦੇ, ਉਹ ਅਜੇ ਤੱਕ ਪੂਰੇ ਨਹੀਂ ਹੋਏ। ਅਜੇ 2 ਸਾਲ ਪਏ ਨੇ। ਸਾਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਕਿਸਾਨਾਂ ਦਾ ਮਸਲਾ ਜਾਂ ਹੋਰ ਜਿੰਨੇ ਵੀ ਮਸਲੇ ਹੈ, ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇਣ ਦਾ ਮਸਲਾ, ਉਹ ਵੀ ਕਦੇ ਹੱਲ ਹੋਵੇਗਾ। ਸਾਨੂੰ ਕੋਈ ਉਮੀਦ ਨਹੀਂ ਹੈ ਪੰਜਾਬ ਸਰਕਾਰ ਵੱਲੋਂ ਤੇ ਲੋਕ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਤੋਂ ਉਮੀਦ ਕਰ ਰਹੇ ਨੇ ਕਿ ਪੰਜਾਬ ਨੂੰ ਜੇ ਸੁਧਾਰ ਸਕਦੀ ਹੈ ਤਾਂ ਸਿਰਫ ਭਾਰਤੀ ਜਨਤਾ ਪਾਰਟੀ ਹੀ ਪੰਜਾਬ ਨੂੰ ਅੱਗੇ ਲਿਜਾ ਸਕਦੀ ਹੈ। ਜੋ ਸਾਡਾ ਪੰਜਾਬ ਕਦੇ ਸੋਨੇ ਦੀ ਚਿੜੀਆ ਹੁੰਦਾ ਸੀ, ਅੱਜ ਉਹ ਪੰਜਾਬ ਦੇਸ਼ ਦੇ ਸਭ ਤੋਂ ਪਿਛੜੇ ਹੋਏ ਸੂਬਿਆਂ ਦੇ ਵਿੱਚ ਸ਼ਾਮਲ ਹੋ ਗਿਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਮੀਡੀਆ ਕਰਮਚਾਰੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅਗਰਵਾਲ ਸਾਹਿਬ,
ਪੰਜਾਬ ਸਰਕਾਰ ਨੇ ਝੂਠੇ ਵਾਅਦੇ ਕਰੇ ਆ ਗਰੀਬ ਲੋਕਾਂ ਨਾਲ। ਗਰੀਬ ਲੋਕ ਵਿਚਾਰੇ ਜਿਨ੍ਹਾਂ ਨੂੰ ਆਪਣਾ ਮਤਲਬ ਰਾਸ਼ਨ ਪਾਣੀ ਵਾਸਤੇ ਵੀ ਤੰਗ ਸੀਗੇ, ਉਹਨਾਂ ਨੂੰ ਇਹਨਾਂ ਨੇ ਰਾਸ਼ਨ ਕਾਰਡ ਵੀ ਬੰਦ ਕਰਤੇ। ਜਿਹੜੇ ਵਿਚਾਰੇ ਲਾਈਨਾਂ ਵਿੱਚ ਖੜਦੇ ਤੇ ਉਹ ਅੱਜ ਮਤਲਬ ਥੋੜ੍ਹੇ ਥੋੜ੍ਹੇ ਆਟੇ ਵਾਸਤੇ ਮੁਹਤਾਜ ਹੈ। ਠੀਕ ਹੈ, ਇਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਵਾਅਦਾ ਕਰਿਆ ਸੀਗਾ ਵੀ ਅਸੀਂ ਦੇਵਾਂਗੇ, ਉਹ ਵੀ ਨਹੀਂ ਮਤਲਬ ਦਿੱਤਾ ਹੈਗਾ ਲੇਡੀਜ਼ ਨੂੰ। ਹੁਣ ਸਾਡੇ ਕੋਲ ਅਕਸਰ ਲੇਡੀਜ਼ ਆਉਂਦੀਆਂ ਰਹਿੰਦੀਆਂ ਵੀ ਮੈਡਮ ਕਰਵਾਓ ਕੁਛ, ਕਰਵਾਓ ਕੁਛ, ਪਰ ਅਸੀਂ ਮਜਬੂਰ ਹੈ ਜਾਂ ਸਾਡੀ ਸਰਕਾਰ ਹੀ ਨਹੀਂ ਹੈ। ਠੀਕ ਹੈ, ਹੁਣ ਸਾਨੂੰ ਉਮੀਦ ਜਾਗੀ ਹੈ ਵੀ ਸਾਡੀ ਪਾਰਟੀ ਅਗਰ ਆ ਜਾਂਦੀ ਹੈ ਤਾਂ ਆਪਾਂ ਮਤਲਬ ਵਿਸ਼ਵਾਸ ਦਵਾ ਸਕਦੇ ਹਾਂ ਵੀ ਚਲੋ ਇਹਨਾਂ ਦਾ ਕੰਮ ਹੋ ਸਕੇ।
ਜੇ ਪੰਜਾਬ 'ਚ ਤੁਹਾਡੀ ਸਰਕਾਰ ਬਣ ਗਈ, ਕਿਆ ਜਿਹੜੇ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਹੋਏ ਆ ਬਹਾਲ ਹੋਣਗੇ ਦੁਬਾਰਾ?
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਹੋਣਗੇ ਜੀ। ਆਪਾਂ ਅੱਗੇ ਤੱਕ ਆਪਣੀ ਮਤਲਬ ਜੋ ਵੀ ਹੈਗਾ ਆਵਾਜ਼ ਪਹੁੰਚਾਵਾਂਗੇ। ਸਾਡਾ ਮਹਿਲਾ ਮੋਰਚਾ ਅੱਗੇ ਤੱਕ ਪਹਿਲਾਂ ਵੀ ਅਸੀਂ ਗਏ ਹੈ, ਠੀਕ ਹੈ, ਵੀ ਇਹ ਕੰਮ ਹੋ ਸਕੇ ਜ਼ਰੂਰੀ ਹੈ ਜੀ।
ਨਾਮ ਕੀ ਹੈ ਜੀ?
ਮੇਰਾ ਨਾਮ ਅਰਚਨਾ ਠਾਕੁਰ।
ਅੱਜ ਪ੍ਰੋਟੈਸਟ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ? Aam Aadmi party ਦਾ ਦਾਅਵਾ ਕਰ ਰਹੀ ਹੈ ਅਸੀਂ ਬਹੁਤ ਚੰਗੇ ਕੰਮ ਕਰ ਰਹੇ ਹਾਂ।
Aam Aadmi party ਨੇ ਕੋਈ ਚੰਗਾ ਕੰਮ ਨਹੀਂ ਕੀਤਾ ਹੈਗਾ। ਦਿੱਲੀ ਦੇ ਕੇਜਰੀਵਾਲ ਜੀ ਨੇ ਕਿਹਾ ਸੀ ਅਸੀਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਪਰ ਉਹਨਾਂ ਨੇ ਕੋਈ ਹਜ਼ਾਰ ਹਜ਼ਾਰ ਰੁਪਏ ਨਹੀਂ ਦਿੱਤਾ, ਤਾਂ ਹੀ ਅਸੀਂ ਉਹਦੇ ਵਾਸਤੇ ਪ੍ਰੋਟੈਸਟ ਕਰ ਰਹੇ ਹਾਂ। ਪੰਜਾਬ ਦੀ ਮਹਿਲਾ ਨੂੰ ਭਗਵੰਤ ਮਾਨ ਜੀ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਏ ਦੇਣੇ ਆ, ਕਿਸੇ ਨੂੰ ਹਜ਼ਾਰ ਹਜ਼ਾਰ ਰੁਪਏ ਨਹੀਂ ਆਇਆ। ਹੁਣ ਉਰੇ ਦੀਆਂ ਸੜਕਾਂ ਹੈ, ਰੋਡ ਬਹੁਤ ਖਰਾਬ ਹੋ ਰਹੇ ਆ, ਪਿੰਡਾਂ ਦੇ ਬਹੁਤ ਰੋਡ ਖਰਾਬ ਹੋ ਰਹੇ ਆ, ਜੀਟੀ ਰੋਡ ਬਹੁਤ ਖਰਾਬ ਹੋ ਰਿਹਾ, ਜਗ੍ਹਾ ਜਗ੍ਹਾ ਐਕਸੀਡੈਂਟ ਹੋ ਰਿਹਾ, ਕੋਈ ਉਰੇ ਸਟਰੀਟ ਲਾਈਟ ਨਹੀਂ ਹੈ, ਰਸਤੇ ਦੇ ਵਿੱਚ ਬਹੁਤ ਐਕਸੀਡੈਂਟ ਹੁੰਦੇ ਆ। ਸੋ ਇਹਨਾਂ ਬਾਰੇ ਉੱਦਾਂ Aam Aadmi party ਕਹਿੰਦੀ ਹੈ, ਭਗਵੰਤ ਮਾਨ ਜੀ ਕਹਿੰਦੇ ਅਸੀਂ ਬਹੁਤ ਜ਼ਿਆਦਾ ਪ੍ਰੋਟੈਸਟ ਕਰਦੇ, ਬਹੁਤ ਜ਼ਿਆਦਾ ਕੰਮ ਕਰਦੇ ਆ, ਪਰ ਕੋਈ ਕੰਮ ਨਹੀਂ ਕੀਤਾ ਉਹਨਾਂ ਨੇ।
ਤੁਸੀਂ ਸੜਕਾਂ ਦੀ ਗੱਲ ਕੀਤੀ ਹੈ, ਪੰਜਾਬ ਸਰਕਾਰ ਵੱਲੋਂ ਮੋਹਾਲੀ ਦੇ ਵਿੱਚ ਹੁਣੇ-ਹੁਣੇ ਕੈਮਰੇ ਲਗਾਏ ਗਏ ਆ ਚਲਾਨ ਕੱਟਣ ਨੂੰ ਜਿਹੜੇ ਨਿਯਮਾਂ ਦੀ ਉਲੰਘਣਾ ਕਰਨਗੇ। ਕਿਵੇਂ ਦੇਖਦੇ ਹੋ ਕਿ ਉਸ ਦੇ ਨਾਲ ਪੰਜਾਬ ਸਰਕਾਰ ਨੂੰ ਸੜਕਾਂ ਦਾ ਵੀ ਧਿਆਨ ਦੇਣਾ ਚਾਹੀਦਾ ਜੀ?
ਪਰ
ਬਿਲਕੁਲ ਦੇਣਾ ਚਾਹੀਦਾ ਜੀ।
ਬਿਲਕੁਲ ਦੇਣਾ ਚਾਹੀਦਾ ਹੈ। ਇਹ ਉਹਨਾਂ ਨੇ ਕੈਮਰੇ ਉੱਥੇ ਹੀ ਲਗਾਏ ਨੇ, ਪਰ ਕੁਰਾਲੀ ਦੇ ਵਿੱਚ ਕੋਈ ਕਿਤੇ ਕੈਮਰੇ ਨਹੀਂ ਲੱਗੇ ਹੋਏ।
ਜੇ ਰਾਤ ਨੂੰ ਉਰੇ ਕੋਈ ਵਾਰਦਾਤ ਹੋ ਜਾਂਦੀ ਹੈ, ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ।